ਆਮ ਆਦਮੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਆਮ ਆਦਮੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਚੇਅਰਮੈਨ ਸਾਹਿਬ ਮੁਰਦਾਬਾਦ, ਮੁਰਦਾਬਾਦ। ਆਮ ਆਦਮੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਇੱਥੇ ਦਾ ਐਮਐਲਏ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਮੁੱਖ ਮੰਤਰੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਅੱਜ ਇੱਥੇ ਪਸ਼ੂ ਮੰਡੀ ਦੇ ਸਾਹਮਣੇ ਤੁਸੀਂ ਇਕੱਠੇ ਹੋਏ ਹੋ, ਕੀ ਕਾਰਨ ਹੈ?
ਇਕੱਠੇ ਇਸ ਕਰਕੇ ਹੋਏ ਆ ਕਿ ਸਰਕਾਰ ਦਾ ਪਿੱਟ ਸਿਆਪਾ ਕਰ ਰਹੇ ਆ। ਜਿਹੜੀਆਂ ਸੁੱਤੀਆਂ ਹੋਈਆਂ ਸਰਕਾਰ, ਬਦਲੇ ਦੀ ਰਾਜਨੀਤੀ ਨਾਲ ਸਰਕਾਰਾਂ ਜਿਹੜੀਆਂ ਚੱਲਦੀਆਂ ਨੇ, ਉਹਨਾਂ ਨੂੰ ਜਗਾਉਣ ਵਾਸਤੇ ਤੇ ਉਹਨਾਂ ਨੂੰ ਪਿੱਟਣ ਵਾਸਤੇ ਇੱਥੇ ਇਕੱਠੇ ਹੋਏ ਆ। ਸੋ ਅਸੀਂ ਕਹਿਣਾ ਚਾਹੁੰਦੇ ਆ ਕਿ ਲੋਕ ਜਿਹੜੇ ਨੇ ਅੱਜ ਬੇਰੁਜ਼ਗਾਰ ਹੋ ਗਏ, ਲੋਕਾਂ ਨੂੰ ਰੁਜ਼ਗਾਰ ਨਹੀਂ ਲੱਭ ਰਹੇ, ਕੋਈ ਲੋਕ ਕਰਨ ਕੀ? ਜਿਹੜਾ ਬੰਦਾ ਖੇਤੀ ਤੇ ਨਿਰਭਰ ਹੈ, ਉਹਦਾ ਮੇਨ ਮਕਸਦ ਇਹ ਹੁੰਦਾ ਕਿ ਨਾਲ ਦੋ ਪਸ਼ੂ ਰੱਖ ਲਾਂ, ਮੇਰੇ ਘਰ ਦਾ ਖਰਚਾ ਚੱਲੀ ਜਾਊਗਾ। ਸੋ ਇਸ ਕਰਕੇ ਅੱਜ ਇਸ ਮੰਡੀ 'ਚ ਆ ਕੇ ਖੜ੍ਹੇ ਹਾਂ, ਜਿੱਥੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਤੇ ਮੁੱਖ ਮੰਤਰੀ ਉਸ ਸਮੇਂ ਦੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਨੇ ਲੋਕਾਂ ਦੀ ਆਮਦਨ ਵਧਾਉਣ ਵਾਸਤੇ ਬਹੁਤ ਵੱਡੇ ਉਪਰਾਲੇ ਕੀਤੇ ਸੀ ਕਿ ਲੋਕਾਂ ਨੂੰ ਸੌਖੇ ਤਰੀਕੇ ਨਾਲ ਖੇਤੀ ਦੇ ਨਾਲ ਨਾਲ ਲੋਕਾਂ ਦਾ ਸਾਈਡ ਧੰਦੇ ਜਿਹੜੇ ਨੇ ਉਹ ਚੱਲਦੇ ਰਹਿਣ, ਜਿਹੜਾ ਕਿ ਲੋਕਾਂ ਦੀ ਰੋਟੀ ਚੱਲਦੀ ਰਹੇ। ਕਿਉਂਕਿ ਜਦੋਂ ਪਸ਼ੂ ਪਾਲ ਲੈਂਦਾ ਹੈ, ਪਸ਼ੂ ਧਨ ਜਿਹਨੂੰ ਕਿਹਾ ਜਾਂਦਾ ਹੈ, 2012 'ਚ ਇਹ ਅਸੀਂ ਮੰਡੀ ਬਣਾ ਕੇ ਦਿੱਤੀ ਸੀਗੀ, ਜਿਹਦੇ ਵਿੱਚ ਮੈਂ ਉਦੋਂ ਹਲਕਾ ਇੰਚਾਰਜ ਸੀਗਾ। 3.75 ਕਰੋੜ ਰੁਪਈਆ ਇਸ ਪਸ਼ੂ ਮੰਡੀ ਦੇ ਉੱਪਰ ਲਗਾ ਕੇ ਇਹਦੇ ਵਿੱਚ ਸਹੂਲਤਾਂ ਇੰਨੀਆਂ ਸੀਗੀਆਂ ਕਿ ਜੇ ਉਹਨਾਂ ਸਹੂਲਤਾਂ ਦੀ ਮੈਂ ਗੱਲ ਕਰਾਂ, ਜਿਵੇਂ ਕੋਈ ਬਾਹਰੋਂ ਟਰੱਕ 'ਚ, ਟੈਂਪੂ 'ਚ, ਟਰਾਲੀ 'ਚ ਪਸ਼ੂ ਲੱਦ ਕੇ ਆਉਂਦਾ ਸੀਗਾ ਤੇ ਇੱਧਰਲੇ ਪਾਸੇ ਪਸ਼ੂ ਲਾਹੁਣ ਦਾ ਪ੍ਰਬੰਧ ਕੀਤਾ ਸੀਗਾ ਕਿ ਪਸ਼ੂ ਨੂੰ ਲਾਹੁਣਾ ਸੌਖਾ ਰਹੇ ਤੇ ਜੇ ਕੋਈ ਖਰੀਦ ਕੇ ਲੈ ਕੇ ਜਾ ਰਿਹਾ ਤਾਂ ਉਹਨੂੰ ਪਸ਼ੂ ਨੂੰ ਚੜ੍ਹਾਉਣਾ ਟੈਂਪੂ ਟਰੱਕ ਵਿੱਚ ਸੌਖਾ ਰਹੇ। ਇਹ ਪ੍ਰਬੰਧ ਕੀਤਾ ਸੀਗਾ। ਅੰਦਰ ਖੁਰਲੀਆਂ ਬਣਾ ਕੇ ਦਿੱਤੀਆਂ ਸੀਗੀਆਂ ਕਿ ਜੇ ਪਸ਼ੂ ਨੂੰ ਕੋਈ ਦਾਣਾ ਪਾਣੀ ਲਾਉਣ ਦੀ ਲੋੜ ਹੈ, ਪਾਣੀ ਵਾਲੀਆਂ ਖੁਰਲੀਆਂ ਸੀਗੀਆਂ, ਪਸ਼ੂ ਨੂੰ, ਡੰਗਰਾਂ ਨੂੰ ਹਰੇ ਚਾਰੇ ਦੀਆਂ ਸੀਗੀਆਂ। ਇੱਧਰਲੇ ਪਾਸੇ ਨਾਲ ਹੀ ਹਸਪਤਾਲ ਬਣਾ ਕੇ ਦਿੱਤਾ ਸੀਗਾ, ਪਸ਼ੂਆਂ ਦਾ ਹਸਪਤਾਲ।
ਕਿੰਨੀ ਲਾਗਤ ਨਾਲ ਤਿਆਰ ਹੋਇਆ?
ਇਹ 3.75 ਕਰੋੜ ਰੁਪਏ ਨਾਲ ਸਾਰਾ ਪ੍ਰੋਜੈਕਟ ਜਿਹੜਾ ਸੀਗਾ ਇਹ ਚਾਲੂ ਬਣਿਆ ਸੀਗਾ, ਜਿਹਦੇ ਵਿੱਚ ਡਾਕਟਰ ਦੀ ਵੀ 24 ਘੰਟੇ ਵਾਸਤੇ ਇੱਥੇ ਰਿਹਾਇਸ਼ ਬਣਾਈ ਸੀਗੀ। ਰਿਹਾਇਸ਼ ਵੀ ਡਾਕਟਰ ਦੀ, ਜਿਹੜਾ ਪਸ਼ੂਆਂ ਦਾ ਡਾਕਟਰ ਸੀਗਾ ਉਹਦੀ ਰਿਹਾਇਸ਼ ਵੀ, ਉਹਦਾ ਹਸਪਤਾਲ ਵੀ ਬਣਾ ਕੇ ਦਿੱਤਾ ਸੀਗਾ ਕਿ ਕਿਸੇ ਵੀ ਕਿਸਮ ਦੀ ਕਿਸਾਨ ਨੂੰ, ਕਿਸੇ ਵੀ ਕਿਸਮ ਦੀ ਜਿਹੜਾ ਵਪਾਰੀ ਆ, ਕਿਸੇ ਵੀ ਕਿਸਮ ਦਾ ਜਿਹੜਾ ਗਰੀਬ ਤੋਂ ਗਰੀਬ ਇੱਥੇ ਬੱਕਰੀ ਮੱਝ ਜੋ ਵੀ ਵੇਚਣ ਆਉਂਦਾ ਹੈ, ਉਹਨੂੰ ਸੌਖਾ ਰਵੇ ਤੇ ਉਹ ਆਪਣਾ ਰੁਜ਼ਗਾਰ ਜਿਹੜਾ ਹੈਗਾ, ਖੇਤੀ ਦੇ ਨਾਲ ਨਾਲ ਜਿਹੜਾ ਦੂਜਾ ਧੰਦਾ ਉਹਨੂੰ ਚਲਾ ਕੇ ਰੋਟੀ ਵੀ ਉਹਦੇ ਘਰ ਦੀ ਚੱਲਦੀ ਰਹੇ। ਸੋ ਇਸ ਗੱਲ ਦਾ ਮੈਨੂੰ ਅਫਸੋਸ ਨਾਲ ਕਹਿਣਾ ਪੈਂਦਾ ਹੈ ਕਿ ਜਦੋਂ ਕਾਂਗਰਸ ਦੀ ਸਰਕਾਰ ਆਈ, ਉਹਨਾਂ ਨੂੰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਉਹਨਾਂ ਦੇ ਸ਼੍ਰੋਮਣੀ ਅਕਾਲੀ ਦਲ ਦੇ ਕੰਮ ਕੀਤੇ ਹੋਏ ਚੁਭਣ ਲੱਗ ਗਏ। ਉਹਨਾਂ ਨੇ ਕਿਹਾ ਵੀ ਇਹਨੂੰ ਤਬਾਹ ਕਰ ਦਈਏ। ਉਹਨਾਂ ਨੇ ਆਉਣ ਸਾਰ ਇਸ ਮੰਡੀ ਨੂੰ ਬੰਦ ਕਰਤਾ, ਜਿਹੜੀ ਕਿ ਨਹੀਂ ਸੀ ਕਰਨੀ ਚਾਹੀਦੀ, ਕਿਉਂਕਿ ਬਦਲੇ ਦੀ ਰਾਜਨੀਤੀ ਆਪਣੀ ਸਟੈਂਪ ਲਾਉਣੀ ਚਾਹੁੰਦੇ ਆ, ਹਰ ਬੰਦਾ ਆਪਣੀ ਸਰਕਾਰ ਸਟੈਂਪ ਲਾਉਣੀ ਚਾਹੁੰਦੀ ਹੈ, ਕਿਉਂਕਿ ਤੁਰਿਆ ਨਾ ਜਾਵੇ ਤਾਂ ਫਿੱਟੇ ਮੂੰਹ ਗੋਡਿਆਂ ਦਾ, ਕਿਉਂਕਿ ਕੰਮ ਤਾਂ ਇਹਨਾਂ ਤੋਂ ਕੋਈ ਹੋ ਨਹੀਂ ਸਕਿਆ। ਸੋ ਪਹਿਲਾਂ ਕਾਂਗਰਸ ਦੀ ਸਰਕਾਰ ਨੇ ਇਹਨੂੰ ਬੰਦ ਕਰ ਦਿੱਤਾ ਤੇ ਉਸ ਤੋਂ ਬਾਅਦ ਗੱਪੀ ਮੁੱਖ ਮੰਤਰੀ ਜਿਹੜਾ ਲੋਕਾਂ ਨੂੰ ਨਾਅਰੇ ਮਾਰ-ਮਾਰ ਕੇ, ਧਰਨੇ ਦੇ ਦੇ ਕੇ, ਲੋਕਾਂ ਨੂੰ ਬੜਾ ਗੁੰਮਰਾਹ ਕਰ ਕਰਕੇ ਲੋਕਾਂ ਨੂੰ ਕਹਿੰਦਾ ਰਿਹਾ ਕਿ ਮੈਂ ਆਹ ਕਰ ਦੇਣਾ, ਮੈਂ ਉਹ ਕਰ ਦੇਣਾ, ਕਰਿਆ ਕੁਝ ਨਹੀਂ। ਕਹਿੰਦੇ ਪੱਟਿਆ ਪਹਾੜ ਤੇ ਨਿਕਲਿਆ ਚੂਹਾ। ਸੋ ਇਹਨਾਂ ਨੇ ਅੱਜ ਇਹ ਕਰੋੜਾਂ ਕਰੋੜਾਂ ਰੁਪਈਆ ਜਿਹੜਾ ਤਬਾਹ ਹੋ ਗਿਆ ਇਸ ਮੰਡੀ ਦੇ ਵਿੱਚ, ਜਿਹੜਾ ਕਿ ਖਤਮ ਹੋ ਚੱਲੀ ਹੈ ਮੰਡੀ। ਸੋ ਇਸ ਕਰਕੇ ਕਹਿਣਾ ਚਾਹੁੰਦੇ ਹਾਂ ਕਿ ਸਰਕਾਰ ਜੇ ਹੁਣ ਵੀ ਜਾਗੇ, ਹਜੇ ਵੀ ਇਹਦੇ 'ਚ 40% ਬਚਿਆ ਹੋਇਆ, ਜੇ 30-40% ਬਚਿਆ ਹੋਇਆ, ਇਹਨੂੰ ਮਾੜਾ ਮੋਟਾ ਇਹਦੀ ਮੇਨਟੇਨੈਂਸ ਕਰਕੇ ਤੇ ਇਹਨੂੰ ਮੰਡੀ ਨੂੰ ਸ਼ੁਰੂ ਕਰ ਦਿੱਤਾ ਜਾਵੇ। ਜਿਹੜੀਆਂ ਪ੍ਰਾਈਵੇਟ ਮੰਡੀਆਂ ਨੇ, ਲੋਕਾਂ ਨੂੰ, ਨਾਭੇ ਹਲਕੇ ਦੇ ਲੋਕਾਂ ਨੂੰ ਜੇ ਪਸ਼ੂ ਵੇਚਣ ਜਾਣਾ ਪੈਂਦਾ ਤਾਂ ਸਰਹੰਦ ਜਾਣਾ ਪੈਂਦਾ, ਜੇ ਉਹਨਾਂ ਨੂੰ ਪਸ਼ੂ ਵੇਚਣ ਜਾਣਾ ਪੈਂਦਾ ਧਨੌਲੇ ਵੇਚਣ ਜਾਣਾ ਪੈਂਦਾ, ਜੇ ਉਹਨਾਂ ਨੂੰ ਪਸ਼ੂ ਵੇਚਣ ਜਾਣਾ ਪੈਂਦਾ ਤਾਂ ਖੰਨੇ ਦੀ ਮੰਡੀ 'ਚ ਵੇਚਣ ਜਾਂਦਾ। ਇਹ ਜਿਹੜੀ ਇਹ ਮੰਡੀ ਸੀਗੀ, ਇਹ ਮੰਡੀ ਲੋਕਾਂ ਨੂੰ ਬਹੁਤ, ਮਹਾਰਾਜਾ ਜਦੋਂ ਰਾਜੇ ਮਹਾਰਾਜਿਆਂ ਦਾ ਸਮਾਂ ਸੀਗਾ, ਉਸ ਸਮੇਂ 'ਚ ਇਹਨਾਂ ਮੰਡੀਆਂ ਨੂੰ ਚਾਲੂ ਕੀਤਾ ਗਿਆ ਸੀਗਾ ਤੇ ਅੱਜ ਮੰਡੀਆਂ ਜਿਹੜੀਆਂ ਨੇ ਬਿਲਕੁਲ ਖਤਮ ਕਰ ਦਿੱਤੀਆਂ। ਇਹ ਲੋਕਾਂ ਦੇ ਵਿਰੋਧੀ ਕੰਮ ਕਰ ਰਹੇ ਨੇ, ਲੋਕਾਂ ਦੀ ਮਾਰਨ ਦੀ ਗੱਲ ਕਰ ਰਹੇ ਨੇ, ਲੋਕਾਂ ਨੂੰ ਭੁੱਖਾ ਮਾਰਨ ਦੀ ਗੱਲ ਕਰ ਰਹੇ ਨੇ। ਸਾਡੀ ਸਰਕਾਰ ਦੇ ਵਿੱਚ ਅਸੀਂ ਇੱਥੇ ਮੰਡੀ ਨੂੰ ਤਾਂ ਬਣਾਇਆ ਹੀ ਬਣਾਇਆ, ਪਸ਼ੂ ਮੰਡੀ ਨੂੰ, ਤੇ ਨਾਲ ਜਿਹੜਾ ਬੈਂਕ ਹੈ, ਨਾਰਥ ਇੰਡੀਆ ਦਾ ਬੈਂਕ, ਜਿਹਨੂੰ ਸੀਮਨ ਬੈਂਕ ਕਿਹਾ ਜਾਂਦਾ ਹੈ, ਜਿਹੜਾ ਪਸ਼ੂਆਂ ਦਾ ਵਧੀਆ ਨਸਲ ਪੈਦਾ ਕਰਨ ਵਾਸਤੇ, ਉਹ ਵੀ ਅਸੀਂ ਨਾਭੇ 'ਚ ਬਣਾਇਆ ਸੀਗਾ, ਜਿਹਦੇ ਵਿੱਚ ਬਹੁਤ ਵੱਡਾ ਮੇਰੇ ਸਮੇਂ ਦੇ ਵਿੱਚ 307 ਕਰੋੜ ਰੁਪਈਆ ਨਾਭੇ ਹਲਕੇ 'ਚ ਖਰਚ ਹੋਇਆ। ਮੈਂ ਇਹਨਾਂ ਨੂੰ ਚੈਲੰਜ ਕਰਦਾ ਕਿ ਆਹ ਦੋਵੇਂ ਸਰਕਾਰਾਂ ਨਿਕਲ ਚੱਲੀਆਂ ਤੇ ਸਾਡੇ ਮੁਕਾਬਲੇ 'ਚ, ਸਾਡੇ 5 ਸਾਲਾਂ ਦੇ ਮੁਕਾਬਲੇ 'ਚ ਇਹ ਦੋਵੇਂ ਸਰਕਾਰਾਂ ਪੈਸੇ ਦੱਸ ਦੇਣ ਕਿ ਕਿੰਨੇ ਲਾਏ ਨੇ, ਕਿਹੜੀ ਚੀਜ਼ ਤੇ ਲਾਏ ਨੇ। ਇਸ ਕਰਕੇ ਇਹਦਾ ਹੱਲ ਨਹੀਂ ਹੁੰਦਾ ਤਾਂ ਅਸੀਂ ਇਹਨਾਂ ਦੇ ਧਰਨੇ ਦੇਵਾਂਗੇ ਹਰ ਚੀਜ਼ ਦਾ।
ਨਹੀਂ ਹੁੰਦਾ ਤਾਂ ਅਕਾਲੀ ਦਲ
ਅਸੀਂ ਸ਼ਹਿਰ ਦੇ ਵਿੱਚ ਵੀ ਇਹ ਸਾਰੀਆਂ ਗੱਲਾਂ ਚੱਕ ਰਹੇ ਹਾਂ, ਜਿਹੜੀਆਂ ਚੀਜ਼ਾਂ ਸਾਡੀ ਸਰਕਾਰ ਦੇ ਵਿੱਚ ਸਮੇਂ 'ਚ ਬਣੀਆਂ ਸੀਗੀਆਂ, ਜੇ ਉਹਨਾਂ ਨੂੰ ਤਬਾਹ ਕਰਨਗੇ ਤਾਂ ਅਸੀਂ ਲੋਕਾਂ 'ਚ ਲੈ ਕੇ ਜਾਵਾਂਗੇ, ਧਰਨੇ ਦੇਵਾਂਗੇ, ਮੁਜ਼ਾਹਰੇ ਕਰਾਂਗੇ, ਇਹਨਾਂ ਦਾ ਪਿੱਟ ਸਿਆਪਾ ਕਰਾਂਗੇ। ਸੋ ਮੈਂ ਅੱਜ ਕਹਿਣੀ ਚਾਹੁੰਦਾ ਕਿ ਅੱਜ ਛੋਟਾ ਕਿਸਾਨ ਬੱਕਰੀ ਪਾਲਣ ਲੱਗ ਗਿਆ, ਕਿਉਂਕਿ ਮੱਝ ਹੁਣ ਕਿਸੇ ਦੀ ਵੱਸ ਦੀ ਗੱਲ ਨਹੀਂ, ਲੱਖ ਤੋਂ 1.5 ਲੱਖ ਤੋਂ ਮੱਝ ਕੋਈ ਘੱਟ ਮਿਲਦੀ ਨਹੀਂ, ਗਾਂ 1.25 ਲੱਖ 1.5 ਲੱਖ ਦੀ ਮਿਲਦੀ ਹੈ। ਤੇ ਹੁਣ ਛੋਟੇ ਕਿਸਾਨ ਜਿਹੜੇ ਨਵੇਂ ਬੱਚੇ ਪੜ੍ਹ ਲਿਖ ਕੇ ਆ ਰਹੇ ਨੇ, ਉਹ ਬੱਕਰੀਆਂ ਪਾਲਦੇ ਆ, ਕੋਈ ਸੂਰ ਪਾਲਦੇ ਆ, ਕੋਈ ਹੋਰ ਕਿਸ ਤਰੀਕੇ ਦੀਆਂ ਚੀਜ਼ਾਂ ਪਾਲਦੇ ਆ। ਇਹ ਸਾਰਾ ਕੁਝ ਮੰਡੀਕਰਨ ਕਰਨਾ ਚਾਹੀਦਾ ਹੈ ਤਾਂ ਕਿ ਜਿਹੜੇ ਲੋਕਾਂ ਦੇ ਚੁੱਲ੍ਹੇ ਚੱਲਦੇ ਰਹਿਣ। ਜੇ ਇਦਾਂ ਹੀ ਰਿਹਾ, ਬੇਰੁਜ਼ਗਾਰੀ ਇਦਾਂ ਹੀ ਵੱਧਦੀ ਰਹੀ ਤਾਂ ਸਾਰੇ ਪੰਜਾਬ ਦੇ ਵਿੱਚ ਭੁੱਖਮਰੀ ਦਾ ਸ਼ਿਕਾਰ ਹੋ ਰਹੀ ਹੈ ਦੁਨੀਆ। ਸੋ ਇਸ ਕਰਕੇ ਲੋਕਾਂ ਨੂੰ ਧੰਦਾ ਦੇਣਾ ਚਾਹੀਦਾ ਹੈ, ਲੋਕਾਂ ਨੂੰ ਰੁਜ਼ਗਾਰ ਦੇਣਾ ਚਾਹੀਦਾ ਹੈ। ਇਹਨਾਂ ਨੇ ਵਾਅਦੇ ਬੜੇ ਕੀਤੇ ਸੀ, ਪਰ ਸਾਰੇ ਰੁਜ਼ਗਾਰ ਲੋਕਾਂ ਤੋਂ ਖੋਹ ਕੇ ਬਹਿ ਗਏ ਨੇ।
ਹਾਂਜੀ।
ਤੇ ਕਿੱਥੋਂ ਸ਼ੁਰੂ ਹੋਈਆਂ ਨੇ ਮੰਡੀਆਂ?
ਜਦੋਂ ਮੰਡੀ ਬਣਾਈ ਗਈ ਹੈ, ਕਦੋਂ ਪਹਿਲੀ ਮੰਡੀ ਜਿਹੜੀ ਲੱਗੀ ਔਰ ਪਸ਼ੂ ਪਾਲਕਾਂ ਨੂੰ ਤੇ ਜਿਹੜਾ ਹੈਗਾ ਵਪਾਰੀਆਂ ਨੂੰ ਕਿੰਨਾ ਕੁ ਲਾਸ ਹੈਗਾ?
ਜਿਹੜਾ ਨਾਭਾ ਨਾ ਜੀ, ਇਹ ਮੰਡੀਆਂ ਦਾ ਕਹਿ ਲਓ ਇਹ ਕ੍ਰੀਏਟਰ ਹੈ। ਸਾਡੇ ਬਾਬਾ ਜੀ ਨੇ ਮਹਾਰਾਜਾ ਹੀਰਾ ਸਿੰਘ ਲਈ ਪਹਿਲੀ ਮੰਡੀ ਘੋੜਿਆਂ ਦੀ ਲਾਈ ਸੀ। ਉਦੋਂ ਤੋਂ ਬਾਅਦ ਚ ਘਲਾੜ ਮੰਡੀ, ਅਨਾਜ ਮੰਡੀ, ਗੁੜ ਮੰਡੀ, ਸਾਰੀਆਂ ਮੰਡੀਆਂ ਸਭ ਤੋਂ ਪਹਿਲਾਂ ਨਾਭੇ 'ਚ ਆਈਆਂ ਸੀ, ਫੇਰ ਸਾਰੇ ਪੰਜਾਬ 'ਚ। ਤੇ ਮੰਡੀਆਂ ਨੂੰ ਖਤਮ ਕਰਨ ਤੇ ਸਾਰੀਆਂ ਸਰਕਾਰਾਂ ਕੰਮ ਕਰ ਰਹੀਆਂ ਨੇ। ਤੁਸੀਂ ਪਿੱਛੇ ਦੇਖੋ, ਇਹ 2012 'ਚ ਅਕਾਲੀ ਦਲ ਨੇ ਜਿਵੇਂ ਜਿਵੇਂ ਅਸੀਂ ਕਿਸਾਨ ਯੂਨੀਅਨ ਵਾਲਿਆਂ ਨੇ ਇਹਨਾਂ ਨੂੰ ਬੇਨਤੀ ਕਰੀ, ਉਵੇਂ ਹੀ ਇਹਨਾਂ ਨੇ ਸਾਰੀਆਂ ਸਹੂਲਤਾਂ ਸਾਡੇ ਮੁਤਾਬਕ ਪਸ਼ੂਆਂ ਨੂੰ ਖੜਾਉਣ ਦੀਆਂ, ਡਾਕਟਰ ਲਿਆਉਣ ਦੀਆਂ ਕ੍ਰੀਏਟ ਕਰੀਆਂ। 2012 'ਚ ਚੰਗੇ ਪੈਸੇ ਲਾ ਕੇ ਕ੍ਰੀਏਟ ਕਰੀਆਂ। ਉਹਦੇ ਤੇ ਹੁਣ ਜਿਵੇਂ ਕਹਿੰਦੇ ਨੇ ਝਾੜੂ ਪਾਰਟੀ ਝਾੜੂ ਨਹੀਂ ਫੇਰ ਸਕਦੀ।
ਤੇ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਜੀ ਵੀ ਜਿਹੜੀ ਮੰਡੀ ਹੈ ਇਹ ਪਹਿਲਾਂ 22 ਤਰੀਕ ਨੂੰ ਹਰੇਕ ਮਹੀਨੇ ਲੱਗਦੀ ਹੁੰਦੀ ਸੀ, ਪਰ ਹੁਣ 22 ਦੇ ਨਾਲ ਨਾਲ ਜਿਵੇਂ 22 ਨੂੰ ਗਾਈਆਂ ਦੀ ਤੇ ਮੈਸਾਂ ਦੀ ਲੱਗਦੀ ਸੀ, ਬੱਕਰੀਆਂ ਦੀ, ਘੋੜਿਆਂ ਦੀ, ਐ ਹਰੇਕ ਮਹੀਨੇ ਇੱਕ ਪਾਰਟਿਕੂਲਰ ਬਰੀਡ ਦੀ ਮੰਡੀ ਲੱਗਣੀ ਚਾਹੀਦੀ ਹੈ, ਤਾਂ ਜੋ ਜਿਹੜੇ ਲੋਕ ਆਲੇ ਦੁਆਲੇ ਬੈਠੇ ਨੇ, ਜਿੰਨੇ ਵੀ ਇਹ ਕਹਿ ਲਓ ਪਸ਼ੂ ਧਨ ਦਾ ਕੰਮ ਕਰਦੇ ਨੇ, ਉਹਨਾਂ ਨੂੰ ਕੁਝ ਫਾਇਦਾ ਹੋਵੇ।
ਤਾਂ ਇਹਦਾ ਕਾਰਨ ਕਿਤੇ ਨਾ ਕਿਤੇ ਮੰਡੀਆਂ ਬੰਦ ਹੋਣ ਦਾ ਵੀ?
ਮੰਡੀਆਂ ਵੀ ਜੀ, ਸਰਕਾਰ ਦੀਆਂ ਪਾਲਿਸੀਆਂ ਵੀ, ਸਰਕਾਰ ਦੀਆਂ ਪਾਲਿਸੀਆਂ ਜ਼ਿਮੀਂਦਾਰ ਨੂੰ ਮਾਰਨ ਦੀਆਂ ਨੇ, ਜ਼ਿਮੀਂਦਾਰਾਂ ਨੂੰ ਬਚਾਉਣ ਦੀਆਂ ਨੇ।
ਜਿਹੜਾ ਸਿੰਘ ਬਾਦਲ ਸੀਗਾ, ਉਹ ਕਿਸਾਨਾਂ ਨੂੰ ਤਾਂ ਵਪਾਰੀਆਂ ਨੂੰ ਇਕੱਠੇ ਲੈ ਕੇ ਚੱਲਦੇ ਸੀਗੇ। ਉਹ ਆਪ ਇੱਕ ਕਿਸਾਨ ਸੀਗੇ। ਉਹਨਾਂ ਨੇ ਸੋਚਿਆ ਵੀ ਆਪਾਂ ਨੂੰ ਕਿਸਾਨਾਂ ਨੂੰ ਇਹੋ ਜਿਹੀਆਂ ਸਹੂਲਤਾਂ ਦੇਣੀਆਂ ਨੇ। ਕਿਸਾਨ ਨਾਲ ਡੈਰੀ ਡਿਵੈਲਪ ਦਾ ਕੰਮ ਕਰਦੇ ਸੀਗੇ। ਉਹਨਾਂ ਨੇ ਕਰੋੜਾਂ ਰੁਪਈਆ ਲਾ ਕੇ ਸੁਖਬੀਰ ਸਿੰਘ ਬਾਦਲ ਦੀ ਵਿਜ਼ਨਰੀ ਸੋਚ ਨੇ ਇੰਨੀਆਂ ਸੋਹਣੀਆਂ ਮੰਡੀਆਂ ਬਣਾਈਆਂ, ਪਰ ਉਹਦਾ ਨਤੀਜਾ ਕੀ ਨਿਕਲਿਆ? ਠੀਕ ਹੈ, ਸਰਕਾਰ ਚਲੀ ਗਈ, ਪੈਸਾ ਤਾਂ ਲੋਕਾਂ ਦਾ ਸੀ ਨਾ। ਕਾਂਗਰਸ ਪਾਰਟੀ ਨੇ ਔਰ ਇਹ ਝਾੜੂ ਵਾਲਿਆਂ ਨੇ ਇਹ ਬੰਦ ਕਰਤੀਆਂ। ਮੈਂ ਤਾਂ ਸਿਰਫ ਇੱਕ ਗੱਲ 'ਚ ਹੀ ਨਿਬੇੜੂੰਗਾ। ਤੁਸੀਂ ਦੇਖ ਸਕਦੇ ਹੋ ਕਿੰਨੀ ਗੰਦਗੀ ਹੈ, ਬੁਰਾ ਹਾਲ ਹੈ। ਨਸ਼ਈ ਇੱਥੇ ਟੀਕਾ ਲਾਉਂਦੇ ਨੇ, ਹਾਲ ਦੇਖ ਲਓ। ਜੇ ਭਗਵੰਤ ਮਾਨ ਤੇਰੇ ਤੋਂ ਨਹੀਂ ਸਾਂਭਦੀਆਂ ਮੰਡੀਆਂ, ਤੂੰ ਹੱਥ ਖੜੇ ਕਰਦੇ, ਯੂਥ ਅਕਾਲੀ ਦਲ ਸਾਂਭੂਗਾ ਆਪਣੇ ਖਰਚੇ ਤੇ।
ਬਾਤ ਹੋ ਗਈ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਜਿਹੜੀ ਮੌਜੂਦਾ ਦੀ ਤੇ ਪਿਛਲੇ ਪਹਿਲਾਂ 5 ਸਾਲ ਕਾਂਗਰਸ ਸਰਕਾਰ ਵੀ ਲਾ ਗਈ ਆ, ਹੁਣ ਆਹ ਮੌਜੂਦਾ ਸਰਕਾਰ ਨੂੰ 3.5 ਸਾਲ ਹੋ ਗਏ। ਇਹ ਮੰਡੀ 4.5 ਕਰੋੜ, 4.25 ਕਰੋੜ ਨਾਲ ਬਣੀ ਹੋਈ ਆ ਤੇ ਇਹ ਸਾਰਾ ਪੈਸਾ ਇਹਨਾਂ ਨੇ ਮਿੱਟੀ ਕਰਤਾ, ਕਿਉਂਕਿ ਜਿਹੜੇ ਉਰੇ ਲੋਕਲ ਜ਼ਿਮੀਂਦਾਰ ਸੀ ਪਿੰਡਾਂ ਵਾਲੇ, ਸਾਰਿਆਂ ਨੂੰ ਇਹਨਾਂ ਨੂੰ ਬਹੁਤ ਸੁੱਖ ਸੀ ਇਸ ਮੰਡੀ ਦਾ। ਕਿਤੇ ਉਹਨਾਂ ਨੇ ਪਿੰਡੋਂ ਚੱਲਣਾ, ਉਰੇ ਘੰਟੇ ਅੱਧੇ ਘੰਟੇ 'ਚ ਪਹੁੰਚ ਕੇ ਆਪਣਾ ਡੰਗਰ ਵੇਚ ਕੇ ਪਾਰ ਜਾਣਾ ਸੀ। ਹੁਣ ਉਹਨਾਂ ਨੂੰ ਦੂਜੇ ਸ਼ਹਿਰਾਂ 'ਚ ਜਾਣਾ ਪੈਂਦਾ, ਧਨੌਲੇ ਚਲੇ ਗਏ, ਖੰਨੇ ਚਲੇ ਗਏ। ਪਹਿਲਾਂ ਤਾਂ 2000 ਰੁਪਏ ਦਾ ਤੇਲ ਫੂਕ ਕੇ ਉੱਥੇ ਪਹੁੰਚਣਗੇ, ਉਹ ਤੋਂ ਬਾਅਦ ਜੇ ਨਹੀਂ ਡੰਗਰ ਵੇਚਦਾ ਹੈਗਾ ਵਿਚਾਰਾ, ਵਾਪਸ ਆਉਂਦਾ ਬੰਦਾ। ਉਹ ਇਹ ਬਹੁਤ ਸੁੱਖ ਦੀ ਚੀਜ਼ ਆ। ਹੁਣ ਹਰ ਇੱਕ ਚੀਜ਼ ਇੱਥੇ ਫੈਸਿਲਿਟੀ ਉਰੇ ਹੈਗੀ ਸੀ, ਬਿਜਲੀ ਦੀ ਉਰੇ ਸੀ, ਪਾਣੀ ਦੀ ਉਰੇ ਸੀ, ਵਧੀਆ ਖਾਲ ਬਣੇ ਹੋਏ ਸੀ, ਡੰਗਰ ਨੂੰ ਲਾਹਣ ਉਤਾਰਨ ਵਾਸਤੇ ਵਧੀਆ, ਚੜਾਉਣ ਵਾਸਤੇ ਹਰ ਇੱਕ ਚੀਜ਼ ਦਾ ਇੰਤਜ਼ਾਮ ਸੀ, ਹਸਪਤਾਲ ਦਾ ਇੰਤਜ਼ਾਮ ਉਰੇ ਸੀ। ਸਾਰੀ ਚੀਜ਼ ਦਾ ਇਹਨਾਂ ਨੇ ਖੰਡਰ ਕਰਤਾ, ਸਾਰੀ ਬਿਲਡਿੰਗ ਖਰਾਬ ਹੋ ਚੁੱਕੀ ਹੈ। ਇੰਨੇ ਸਾਲ ਹੋ ਗਏ ਇਹਨੂੰ ਖੰਡਰ ਪਈ ਨੂੰ।
ਇਹ ਲੋਕੀ ਵੀ ਦੁਖੀ ਹੋਏ ਪਏ ਨੇ ਇਸ ਚੀਜ਼ ਤੋਂ। ਅੱਗੇ ਤਾਂ ਲੋਕਾਂ ਦਾ ਵਪਾਰ ਹੈ, ਚਲੋ ਉਰੇ ਆ ਕੇ ਕਰ ਲੈਂਦੇ ਸੀ, ਹੁਣ ਤਾਂ ਵਪਾਰ ਹੀ ਖਤਮ ਕਰਤਾ ਨੇ। ਡੈਰੀਆਂ ਲੋਕਾਂ ਨੇ ਕਿਉਂ ਛੱਡਤੀਆਂ? ਇਹਨਾਂ ਦੁੱਖਾਂ ਕਰਕੇ ਹੀ ਛੱਡੀਆਂ ਨੇ ਕਿ ਜਿਹੜੇ ਮੌਜੂਦਾ ਸਰਕਾਰਾਂ ਨੇ ਇਹ ਜ਼ਿਮੀਂਦਾਰਾਂ ਵੱਲ ਧਿਆਨ ਨਹੀਂ ਦਿੰਦੇ। ਅਕਾਲੀ ਦਲ ਸਰਕਾਰ ਸੀ, ਉਹ ਹਮੇਸ਼ਾ ਹੀ ਜ਼ਿਮੀਂਦਾਰਾਂ ਦੇ ਪੱਖ ਵਿੱਚ ਚੱਲਦੀ ਆਈ ਆ।
ਜੀ, ਇਹ ਜਿਹੜੀ ਮੰਡੀ ਬੰਦ ਹੋਣ ਨਾਲ ਕੀ ਲੱਗਦਾ, ਕਿੰਨਾ ਕੁ ਨੁਕਸਾਨ ਹੋਇਆ?
ਇਹ ਮੰਡੀ ਜਿਹੜੀ ਆਪਣੀ ਸੀ, ਹਰ ਮਹੀਨੇ ਦੀ 22 ਤਰੀਕ ਨੂੰ ਲੱਗਦੀ ਹੁੰਦੀ ਸੀ। ਪਹਿਲਾਂ ਮੰਡੀ ਇਹ ਵੀ ਕੱਚੀ ਸੀ। ਜਿਵੇਂ ਹੁਣ ਤੁਸੀਂ ਖੰਨੇ ਵਾਲੀ ਮੰਡੀ ਦੇਖੋ, ਉੱਥੇ ਜਾਓਗੇ ਤੁਸੀਂ, ਕੋਈ ਪ੍ਰਬੰਧ ਨਹੀਂ ਉੱਥੇ ਹੈਗਾ। ਹੋਰ ਵੀ ਮੰਡੀਆਂ 'ਚ ਕੋਈ ਪ੍ਰਬੰਧ ਨਹੀਂ ਹੈਗਾ। ਉਸ ਤੋਂ ਬਾਅਦ 2012 ਦੇ ਵਿੱਚ ਅਕਾਲੀ ਦਲ ਸਰਕਾਰ ਨੇ ਇਹ 3.75 ਕਰੋੜ ਦੀ ਲਾਗਤ ਨਾਲ ਇਹ ਮੰਡੀ ਬਣਾਈ, ਜਿਹਦੇ ਵਿੱਚ ਸ਼ੈੱਡ, ਪੱਖੇ, ਪਾਣੀ, ਡੰਗਰਾਂ ਨੂੰ ਲਾਹੁਣ ਦਾ, ਚੜ੍ਹਾਉਣ ਦਾ, ਡਾਕਟਰਾਂ ਦਾ ਪ੍ਰਬੰਧ, ਬਹੁਤ ਜ਼ਿਆਦਾ ਸਹੂਲਤਾਂ ਸੀ। ਅਤੇ ਇਹ ਮੰਡੀ ਬੰਦ ਹੋਣ ਨਾਲ ਸਾਡੇ ਜਿਹੜੇ ਲੋਕਲ ਲੋਕ ਸਨ, ਕੋਈ ਰੱਸਾ ਵੇਚਦਾ ਸੀ, ਕੋਈ ਪਾਣੀ ਪਿਲਾਉਂਦਾ ਸੀ ਡੰਗਰਾਂ ਨੂੰ, ਕੋਈ ਚਾਹ ਪਿਲਾਉਂਦਾ ਸੀ, ਵਪਾਰੀ ਆਉਂਦੇ ਸਨ, ਅਤੇ ਟੈਂਪੂਆਂ ਵਾਲਿਆਂ ਨੂੰ, ਗੱਡੀਆਂ ਵਾਲਿਆਂ ਨੂੰ ਬਹੁਤ ਨੁਕਸਾਨ ਹੋਇਆ। ਕਿਉਂਕਿ ਹੁਣ ਜਿਹੜਾ ਨਾਭੇ ਦੇ ਲੋਕ ਨੇ, ਜਿਹੜੇ ਡੰਗਰ ਵੇਚਣੇ ਨੇ ਜਾਂ ਖਰੀਦਣੇ ਨੇ, ਉਹ ਖੰਨੇ ਜਾਂ ਧਨੌਲੇ ਜਾਣਾ ਪੈਂਦਾ ਜੀ। ਉੱਥੇ ਘੱਟੋ ਘੱਟ 4-5 ਹਜ਼ਾਰ ਰੁਪਈਆ ਇੱਕ ਡੰਗਰ 'ਤੇ ਲੱਗ ਜਾਂਦਾ, ਜੇ ਨਾ ਵਿਕਿਆ ਤਾਂ ਉਹਨੂੰ ਉਲਟ ਪੱਲਿਓਂ ਪੈਂਦੇ ਨੇ, ਠੀਕ ਹੈ ਨਾ ਜੀ। ਇੱਥੇ ਜਿਹੜਾ ਆਉਂਦਾ ਸੀ, ਇਹਦੇ ਨਾਲ ਹੁਣ ਮੰਡੀ ਬੰਦ ਹੋਣ ਨਾਲ ਸਰਕਾਰ ਨੂੰ ਵੀ ਨੁਕਸਾਨ ਹੈ, ਕਿਉਂਕਿ ਹਰੇਕ ਮੈਂਸ 'ਤੇ ਜਾਂ ਗਾਂ 'ਤੇ ਘੱਟੋ ਘੱਟ 500 ਤੋਂ 1000 ਦੀ ਪਰਚੀ ਲੱਗਦੀ ਸੀ, ਉਹ ਸਰਕਾਰ ਦੇ ਖਾਤੇ ਵਿੱਚ ਹੀ ਜਾਂਦਾ ਸੀ। ਅਸੀਂ ਤਾਂ ਚਾਹੁੰਦੇ ਹਾਂ ਵੀ ਲੋਕਲ ਵੀ ਇਹ ਮੰਡੀ ਨੂੰ ਪੰਜਾਬ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਇਹਨੂੰ ਮੁੜ ਤੋਂ ਚਾਲੂ ਕੀਤਾ।